ਇਹ ਰਮਨੇ, ਇਹ ਪਵਨੇ, ਤੁਸੀਂ ਇਹਨਾਂ ਆਵਾਜ਼ਾਂ ਤੋਂ ਜਾਣੂ ਹੋਵੋਗੇ ਨਾ। ਸਾਰੇ ਵੀਡੀਓਜ਼ ਦੇਖਦੇ ਆ, ਸੋਸ਼ਲ ਮੀਡੀਆ ਸਾਰੇ ਯੂਜ਼ ਕਰਦੇ, YouTube ਆ, Instagram ਆ, Facebook ਆ, ਸਾਰਾ ਕੁਝ ਤੁਸੀਂ ਦੇਖਦੇ ਆ, ਵਾਚ ਕਰਦੇ, ਤੇ ਇਹਨਾਂ ਆਵਾਜ਼ਾਂ ਨੂੰ ਵੀ ਪਹਿਚਾਣਦੇ ਤੇ ਇਹਨਾਂ ਦੋਨਾਂ ਭੈਣਾਂ ਨੂੰ ਵੀ ਤੁਸੀਂ ਜਾਣਦੇ ਆ, ਰਮਨ ਤੇ ਪਵਨ, ਜਿਹੜੇ ਇੰਡੀਆ ਦੇ ਵਿੱਚ ਹੈਗੀਆਂ ਆ ਭੈਣਾਂ ਦੋਨੋਂ। ਸੋ ਇਹ ਦੋਨੋਂ ਜਣੀਆਂ ਵੀਡੀਓਜ਼ ਬਣਾਉਂਦੀਆਂ, ਨਾਲ ਇਹਨਾਂ ਦੇ ਹਸਬੈਂਡ ਹੁੰਦੇ ਆ, ਆਪਣੇ ਹਸਬੈਂਡ ਦੀ ਸਪੋਰਟ ਆ ਉਹਨਾਂ ਨੂੰ ਪੂਰੀ। ਸੋ ਲੋਕ ਇਹਨਾਂ ਬਾਰੇ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਕੀ ਕੀ ਘਾਟ ਕਮੀ ਆ ਉਹਨਾਂ ਦੇ ਵਿੱਚ। ਮਤਲਬ ਕਹਿਣ ਦਾ ਵੀ ਪੰਜਾਬੀ ਪਹਿਰਾਵਾ ਪਾਇਆ ਹੁੰਦਾ ਉਹਨਾਂ ਨੇ, ਸਿਰ ਉਹਨਾਂ ਦਾ ਕਿਸੇ ਦਾ ਢੱਕਿਆ ਹੁੰਦਾ, ਚਲੋ ਕਿਸੇ ਦਾ ਨੰਗਾ ਵੀ ਹੁੰਦਾ, ਜ਼ਰੂਰੀ ਨਹੀਂ ਸਾਰੇ ਸਿਰ ਢੱਕ ਕੇ ਵੀਡੀਓ ਬਣਾਉਂਦੇ, ਪਰ ਪੰਜਾਬੀ ਪਹਿਰਾਵੇ 'ਚ ਹੁੰਦੀਆਂ, ਪੰਜਾਬੀ ਬੋਲਦੀਆਂ ਆ, ਸ਼ੁੱਧ ਪੰਜਾਬੀ, ਘਰੇਲੂ ਨੁਸਖੇ ਦੱਸਦੀਆਂ ਉਹ, ਜਾਂ ਡੇਲੀ ਲਾਈਫ ਦੇ ਵਿੱਚ ਜਿਹੜੀਆਂ ਚੀਜ਼ਾਂ ਯੂਜ਼ ਹੋਣੀਆਂ ਆ ਉਹਨਾਂ ਨੂੰ ਕਿੱਦਾਂ ਯੂਜ਼ ਕਰਨਾ ਜਾਂ ਕੁਛ ਵੀ ਆ। ਸੋ ਇਹ ਤਾਂ ਪਿਛਲੀਆਂ ਸਦੀਆਂ ਤੋਂ ਚੱਲਿਆ ਆ ਰਿਹਾ ਆ ਕਿ ਘਰੇਲੂ ਨੁਸਖਿਆਂ ਨੂੰ ਸਾਰੇ ਹੀ ਅਪਣਾਉਂਦੇ ਆ। ਸਾਡੇ ਦਾਦੀਆਂ ਪੜਦਾਦੀਆਂ ਜਿਹੜੀਆਂ ਸੀਗੀਆਂ, ਉਹ ਘਰੇਲੂ ਨੁਸਖੇ ਹੀ ਅਪਣਾਉਂਦੀਆਂ ਸੀ। ਕੋਈ ਦੁੱਖ ਤਕਲੀਫ ਹੋਣੀ ਜਾਂ ਕੋਈ ਘਰ ਦੇ ਵਿੱਚ ਕੋਈ ਕਿਚਨ ਦੇ ਵਿੱਚ ਕੋਈ ਕਿਚਨ ਹੈਕ ਹੈਗੇ ਆ। ਸੋ ਇਹ ਤਾਂ ਸਾਰੇ ਚੈਨਲਾਂ ਵਾਲੇ ਦੱਸਦੇ ਆ, ਹਿੰਦੀ, ਪੰਜਾਬੀ, ਅੰਗਰੇਜ਼ੀ, ਜਿਹੜੀ ਹੋਰ ਵੀ ਕੋਈ ਲੈਂਗੁਏਜ ਹੈਗੀ ਹੈ, ਜਿਹੜੀਆਂ ਬਾਹਰਲੀਆਂ ਕੰਟਰੀਆਂ ਦੇ ਵਿੱਚ, ਜਿੰਨਾਂ ਕੰਟਰੀਆਂ ਦੀਆਂ ਆਪਣੀਆਂ ਲੈਂਗੁਏਜਸ ਆ, ਉਹਨਾਂ ਦੇ ਵਿੱਚ ਵੀ ਲੋਕ ਘਰੇਲੂ ਨੁਸਖੇ ਦੱਸਦੇ ਆ। ਸੋ ਸਾਰੇ ਲੋਕ ਹੀ ਗਲਤ ਹੋ ਗਏ ਵੀ ਸਾਰਾ ਕੁਝ ਹੀ ਉਹ ਗਲਤ ਦੱਸ ਰਹੇ ਆ? ਜੇ ਤੁਸੀਂ ਨੁਸਖਾ ਅਪਣਾਉਂਦੇ, ਤੁਹਾਨੂੰ ਕੋਈ ਬੈਨੀਫਿਟ ਨਹੀਂ ਹੁੰਦਾ, ਤਾਂ ਤੁਹਾਨੂੰ ਉਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ। ਤੁਸੀਂ ਨਾ ਯੂਜ਼ ਕਰੋ, ਤੁਸੀਂ ਨਾ ਵੀਡੀਓਜ਼ ਦੇਖੋ, ਸਕਰੋਲ ਕਰ ਦਿਆ ਕਰੋ ਵੀਡੀਓਜ਼, ਪਰ ਕਿਸੇ ਨੂੰ ਮਾੜਾ ਚੰਗਾ ਨਾ ਕਿਹਾ ਕਰੋ। ਆਪਣੀ ਕਮਿਊਨਿਟੀ ਵਾਲੇ ਆਪਣਿਆਂ ਦਾ ਸਾਥ ਜ਼ਰੂਰ ਦਿਆ ਕਰੋ। ਬੰਦਾ ਮਰਦਾ ਹੀ ਉਦੋਂ ਆ ਜਦੋਂ ਆਪਣੇ ਸਾਥ ਛੱਡ ਜਾਂਦੇ ਆ। ਸੋ ਆਪਾਂ ਨੂੰ ਸਾਥ ਦੇਣਾ ਚਾਹੀਦਾ ਆ। ਜੇ ਕੋਈ ਕੰਮ ਕਰ ਰਿਹਾ, ਚੰਗਾ ਕੰਮ ਕਰ ਰਿਹਾ, ਤਾਂ ਉਹਨੂੰ ਐਪਰੀਸ਼ੀਏਟ ਕਰੋ। ਜੇ ਉਹ ਕੁਝ ਗਲਤ ਬੋਲਦੀਆਂ ਜਾਂ ਗਲਤ ਕਹਿੰਦੀਆਂ ਜਾਂ ਗਲਤ ਕੁਝ ਦਿਖਾਉਂਦੀਆਂ ਆ, ਫਿਰ ਤਾਂ ਬੰਦੇ ਦਾ ਬੋਲਣ ਦਾ ਹੱਕ ਬਣਦਾ ਵੀ ਤੁਸੀਂ ਗਲਤ ਆ ਜਾਂ ਤੁਸੀਂ ਕੁਝ ਗਲਤ ਦਿਖਾ ਰਹੀਆਂ, ਤੁਹਾਡਾ ਪਹਿਰਾਵਾ ਨਹੀਂ ਸਹੀ ਜਾਂ ਤੁਹਾਡਾ ਬੋਲਣ ਦਾ ਤਰੀਕਾ ਨਹੀਂ ਸਹੀ ਜਾਂ ਤੁਸੀਂ ਗਲਤ ਚੀਜ਼ਾਂ ਪ੍ਰਮੋਟ ਕਰਦੀਆਂ ਆ। ਇਦਾਂ ਦਾ ਤਾਂ ਕੁਝ ਨਹੀਂ ਦਿਖਾ ਰਹੇ। ਲੇਡੀਜ਼ ਆ, ਲੇਡੀਜ਼ ਦੀ ਰਿਸਪੈਕਟ ਕਰਨੀ ਨਹੀਂ ਜਿਹਨੂੰ ਆਉਂਦੀ, ਉਹ ਕਿਸੇ ਹੋਰ ਨੂੰ ਕੀ ਇੱਜ਼ਤ ਦੇਊਗਾ? ਬਾਕੀ ਜਿਹਦੇ ਕੋਲ ਜੋ ਨੌਲੇਜ, ਜਾਣਕਾਰੀ ਹੁੰਦੀ, ਉਹੀ ਅੱਗੇ ਵੰਡ ਸਕਦਾ ਵਾ, ਠੀਕ ਆ? ਨੌਲੇਜ ਸ਼ੇਅਰ ਕੀਤਿਆਂ ਵੱਧਦੀ ਆ, ਤੇ ਜਿਹਦੇ ਕੋਲ ਹੀ ਕੁਛ ਨਹੀਂ, ਉਹਨੇ ਕਿਸੇ ਨੂੰ ਦੇਣਾ ਕੀ ਆ? ਜਦੋਂ ਸਾਨੂੰ ਖੁਦ ਨੂੰ ਨਹੀਂ ਪਤਾ ਤਾਂ ਅਸੀਂ ਕਿਸੇ ਨੂੰ ਕੀ ਦੱਸਣਾ ਹੁੰਦਾ ਆ ਕਿਹੜਾ ਕੰਮ ਕਿੱਦਾਂ ਹੋਣਾ ਆ, ਜਾਂ ਕਿਹੜੇ ਘਰੇਲੂ ਨੁਸਖੇ ਕਿੱਦਾਂ ਯੂਜ਼ ਹੋਣੇ ਆ, ਜਾਂ ਕੋਈ ਵੀ ਕਿਚਨ ਹੈਕਸ ਹੈਗੇ ਆ, ਉਹ ਕਿੱਦਾਂ ਵਰਤੇ ਜਾ ਸਕਦੇ ਆ। ਸੋ ਜੇ ਕੋਈ ਆਪਣੀ ਰੋਜੀ ਰੋਟੀ ਤੋਰ ਰਿਹਾ ਆ, ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਤਾਂ ਹੀ ਉਹ ਵੀਡੀਓਜ਼ ਬਣਾਉਂਦੀਆਂ ਆ। ਤੇ ਜਣਾ ਖਣਾ ਉੱਠ ਕੇ ਬੋਲਣ ਲੱਗ ਜਾਂਦਾ ਕਿਸੇ ਨਾ ਕਿਸੇ ਮੁੱਦੇ ਤੇ। ਦੁਨੀਆ ਤੇ ਹੋਰ ਵੀ ਬਹੁਤ ਮੁੱਦੇ ਹੈਗੇ ਆ ਆਪਣੇ ਇੰਡੀਆ ਦੇ ਵਿੱਚ, ਉਧਰ ਨੂੰ ਨਹੀਂ ਕਿਸੇ ਦਾ ਧਿਆਨ ਜਾਂਦਾ, ਬਸ ਇੱਧਰ ਨੂੰ ਧਿਆਨ ਜਾਂਦਾ ਕਿ ਹਾਂ ਬੁੜੀਆਂ, ਲੇਡੀਜ਼ ਦਾ ਕੋਈ ਵਲੋਗਿੰਗ ਕਰਦਾ ਜਾਂ ਕੋਈ ਵੀਡੀਓ ਬਣਾਉਂਦਾ, ਬਸ ਇਹਨਾਂ ਨੂੰ ਬੋਲਣ ਲੱਗ ਜਾਓ ਜਿਹੜਾ ਫੇਮਸ ਹੋ ਗਿਆ। ਆਪਣੇ ਕਰਮਾਂ ਦਾ ਖਾ ਰਿਹਾ ਹਰ ਕੋਈ, ਮਿਹਨਤ ਕਰਦਾ। ਜੇ ਵੀਡੀਓਜ਼ ਵੀ ਸ਼ੂਟ ਕਰਦੇ ਆ ਤਾਂ ਟਾਈਮ ਲੱਗਦਾ ਆ, ਵੀਡੀਓਜ਼ ਐਵੇਂ ਨਹੀਂ ਬਣ ਜਾਂਦੀਆਂ, ਬਣਾਉਣੀਆਂ ਪੈਂਦੀਆਂ, ਐਡੀਟਿੰਗ ਵਗੈਰਾ ਹੁੰਦੀ ਆ, ਸਾਰਾ ਕੁਝ ਬਹੁਤ ਕੰਮ ਹੁੰਦਾ।
ਜੇ ਬਾਹਰ ਕਿਸੇ ਦੇ ਅੰਡਰ ਆਪਾਂ ਕੰਮ ਕਰਦੇ, ਫੈਕਟਰੀਆਂ 'ਚ ਕਰਦੇ ਜਾਂ ਕਿਸੇ ਹੋਰ ਜਗ੍ਹਾ ਤੇ ਕਰਦੇ ਆ, ਤਾਂ ਉੱਥੇ ਵੀ ਮਿਹਨਤ ਕਰਕੇ ਖਾਈਦਾ, ਫੇਰ ਹੀ ਪੈਸੇ ਮਿਲਦੇ ਆ। ਤੇ ਜੇ ਵੀਡੀਓਜ਼ ਵਗੈਰਾ ਸ਼ੂਟ ਕਰੀਦੀਆਂ ਤਾਂ ਉਹ ਵੀ ਟਾਈਮ ਲੱਗਦਾ ਆ। ਗੱਲਬਾਤ ਕਰਨ ਦਾ ਤੁਹਾਡਾ ਤਰੀਕਾ ਸਹੀ ਹੋਣਾ ਚਾਹੀਦਾ ਆ। ਤੁਸੀਂ ਗੱਲਬਾਤ ਕਿੱਦਾਂ ਕਰਨੀ ਆ, ਕੀ ਤੁਸੀਂ ਕੀ ਸ਼ੇਅਰ ਕਰਨਾ ਲੋਕਾਂ ਦੇ ਨਾਲ, ਕੁਝ ਚੰਗਾ ਕੁਝ ਮਾੜਾ ਕੀ ਆ। ਸੋ ਨਾ ਕਿਸੇ ਨੂੰ ਇੰਨਾ ਤੰਗ ਕਰਿਆ ਕਰੋ, ਨਾ ਵੱਧ ਘੱਟ ਗੱਲਾਂ ਕਰਿਆ ਕਰੋ। ਕਹਿਣ ਵਾਲਿਆਂ ਨੇ ਤਾਂ ਮੈਨੂੰ ਵੀ ਬਹੁਤ ਕੁਝ ਕਹਿ ਦੇਣਾ ਆ। ਸੋ ਕੋਈ ਗੱਲ ਨਹੀਂ, ਬੋਲਣ ਵਾਲੇ ਨੂੰ ਕਹਿੰਦੇ ਹੁੰਦੇ ਰੱਬ ਨੇ ਜ਼ੁਬਾਨ ਥੋੜੀ ਲੰਬੀ ਜ਼ਿਆਦਾ ਦਿੱਤੀ ਹੁੰਦੀ ਆ, ਉਹ ਫਿਰ ਜ਼ਿਆਦਾ ਕੁਝ ਕਰ ਜਾਂਦਾ ਆ। ਬਾਕੀ ਤੁਸੀਂ ਵਾਹਿਗੁਰੂ ਦੀ ਨਿਗਾਹ ਦੇ ਵਿੱਚ ਕਿੱਦਾਂ ਦੇ ਆ, ਉਹ ਤੁਹਾਨੂੰ ਸਿਰਫ ਉਹੀ ਜਾਣਦਾ ਆ। ਲੋਕਾਂ ਨੇ ਤੁਹਾਨੂੰ ਜਿਹੜੇ ਮੈਡਲ ਪਾਉਣੇ ਆ, ਸਰਟੀਫਿਕੇਟ ਦੇਣੇ, ਉਹ ਤੁਹਾਨੂੰ ਦੇਈ ਜਾਣੇ ਆ। ਕਿਸੇ ਦੇ ਕਹਿਣ ਦੇ ਨਾਲ ਤੁਸੀਂ ਚੰਗੇ ਮਾੜੇ ਨਹੀਂ ਬਣ ਜਾਂਦੇ। ਤੁਸੀਂ ਜਿੱਦਾਂ ਦੇ ਹੈਗੇ ਉਦਾਂ ਦੇ ਹੀ ਰਹਿਣਾ ਆ, ਠੀਕ ਆ। ਸੋ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਪੇਜ ਨੂੰ ਫੋਲੋ ਕਰ ਲਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਕਮੈਂਟ ਜ਼ਰੂਰ ਕਰਕੇ ਜਾਇਓ ਕਿ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਆ ਜਾਂ ਨਹੀਂ। ਸੋ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।